ਹੈਂ? ਉੱਚੀ ਬੋਲ।
ਸਾਢੇ ਚਾਰ, ਸਾਢੇ ਚਾਰ ਵਜੇ।
ਉਹ ਕੈਮਰੇ 'ਚ ਦੱਸ ਕਿੰਨੇ ਵਜੇ ਉੱਠਦਾ?
ਸਾਢੇ ਚਾਰ।
ਸਾਢੇ ਚਾਰ। ਤੂੰ ਓਏ? ਉਰੇ ਲਿਆ ਵਿੱਕੀ, ਉਰੇ ਲਿਆ।
ਬਈ ਚਾਰ ਵਜੇ।
ਹੈਂ? ਇਹਦੇ ਨੇੜੇ ਕਰ ਇਹਦੇ।
ਚਾਰ ਚਾਰ
ਹੂੰ।
ਇੱਧਰ ਦੱਸ ਕਿੰਨੇ ਵਜੇ ਉੱਠਦਾ? ਉੱਚੀ।
ਬਈ ਚਾਰ ਵਜੇ।
ਬਾ ਮੈਂ ਸੁਣਿਆ, ਉਹ ਤੁਹਾਨੂੰ ਸੁਣ ਗਿਆ।
ਨਾ।
ਉੱਚੀ ਬੋਲ।
ਬਈ ਚਾਰ ਵਜੇ।
ਚਾਰ ਵਜੇ। ਤੇ ਆਹ ਆਪਣੀ ਥਾਰ ਹੈ ਆ ਤੜਕੇ ਦੇ ਬਿਨਾਂ ਵੀ ਨਹੀਂ ਸਰਦਾ ਹੁੰਦਾ ਹੈ ਓਏ। ਨਾਲ ਉਹ ਵੀ ਨਾਲ ਹੀ ਆਉਂਦਾ ਲਿਆ ਜੀ ਤੇਰਾ ਉਹ। ਇਹ ਬਈ ਦੋ ਬੰਦੇ ਤੜਕੀ ਸਾਈਕਲ ਤੇ ਆਉਂਦੇ ਹੈਗੇ, ਇਹਦੇ ਫੋਰਚੂਨਰ ਤੇ ਆਪਦੀ ਤੇ ਲਿਆ ਜੀ ਤੇਰਾ ਉਹ ਹੈ। ਪੜਨ ਚ ਕਿਵੇਂ ਆਏ ਓਏ?
ਠੀਕ ਆ ਬਈ।
ਪੜਦੇ ਵੀ ਵਧੀਆ ਉਦੋਂ ਹੈ। ਉਹ ਕਿਵੇਂ ਪੜਦਾ ਓਏ?
ਬਈ ਬਈ ਇੱਕ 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 ਦਿਨ ਐਨੇ ਦਾ ਉਧਰ ਸਵਿਮਿੰਗ ਕਲਾਸ ਸੀ ਹਨਾ, ਤੇ ਇਹ ਇਹਨੇ ਸਵਿਮਿੰਗ ਕਲਾਸ ਦਾ ਡੇਕ ਉਹ ਡੇਕ ਖੜਕਾ ਆਏ ਉੱਤੇ ਹੱਥ ਮਾਰ ਕੇ।
ਬਈ ਅੰਮ੍ਰਿਤ ਵੇਲਾ ਹੋ ਰਿਹਾਗਾ, ਠੀਕ ਆ ਨਾ? ਆਪਾਂ ਤਾਂ ਇਹੀ ਕਹਿਣੇ ਇਹਨਾਂ ਨੂੰ ਹਨਾ, ਬੱਚਿਆਂ ਨੂੰ ਵੀ ਚਲੋ ਚੰਗੀ ਗੱਲ ਆ, ਦੋਹੇ ਜਣੇ ਵਧੀਆ ਹਿੰਮਤ ਕਰਦੇ। ਉਰੇ ਆ ਜਰਨੀ, ਉਰੇ ਆ ਜਾ, ਇੱਧਰ ਆ ਜਾ। ਇੰਨਾ ਸੁਨੇਹਾ ਉੱਠਦੇ ਹੋ ਤੁਸੀਂ ਦੋਹੇ, ਪੜਨ ਦੀ ਵੀ ਹਿੰਮਤ ਕਰਿਆ ਕਰੋ ਚੰਗਾ। ਤੂੰ ਕਿਵੇਂ ਪੜਦਾ ਓਏ? ਮਾਰੋ ਇਹਦੇ ਵੀ ਕੈਮਰਾ। ਦੰਦ ਨਾ ਕੱਢ, ਇਹ ਕੰਮ ਆਉਣ ਵਾਲੀਆਂ ਗੱਲਾਂ ਤੁਹਾਡੇ। ਪੜਿਆ ਵੀ ਕਰੋ ਚੰਗਾ। ਆਜੋ ਹੁਣ ਪੜਨ ਚ ਵੀ ਧਿਆਨ ਦਿਓ ਆਪਦਾ ਚੰਗਾ। ਆਜੋ ਆਜੋ।